ਅੱਗੇ ਆ ਗਿਆ ਸਵਰਾਜ 855 4 ਸਟਾਰ। ਇਹ ਕਿੰਨੇ ਮਾਡਲ ਆ ਬਾਈ?
ਇਹ 14 ਮਾਡਲ ਆ ਜੀ।
ਕੀ ਡਿਮਾਂਡ ਕਰਦੇ ਆ ਜੀ ਬਾਈ?
ਇਹ 4,88,000 ਰੁਪਿਆ ਰੇਟ ਆ ਜੀ।
ਨਿਊ ਹਾਲੈਂਡ 3730 ਸੁਪਰ ਵਾਲਾ, ਇਹ ਕਿੰਨੇ ਮਾਡਲ ਆ ਬਾਈ?
ਇਹ 13 ਮਾਡਲ ਆ ਜੀ, ਪਾਵਰ ਸਟੀਅਰਿੰਗ ਆ।
ਕੀ ਡਿਮਾਂਡ ਰੱਖੀ ਆ ਬਾਈ ਇਹਦੀ?
4,95,000 ਰੁਪਿਆ ਰੇਟ ਆ ਜੀ। 12 ਮਾਡਲ।
ਜੌਂਡੀਅਰ 5204, ਇਹ ਕਿੰਨੇ ਮਾਡਲ ਆ ਬਾਈ?
12 ਜੀ।
12 ਮਾਡਲ ਆ।
ਜੀ, 5 ਸਾਲਾਂ ਦੀ ਟਾਇਰਾਂ ਦੀ ਗਾਰੰਟੀ ਆ, ਬਿੱਲ ਨਾਲ ਆ। ਇਹਦਾ 4.35 ਰੇਟ ਆ ਜੀ, 4।
ਫੋਨ ਨੰਬਰ ਬਾਈ?
99887 45430।
ਜੇ ਕਿਸੇ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ?
ਕੱਟ ਲਾਂਗੇ ਬਾਈ ਜੀ।
ਠੀਕ ਆ ਜੀ, ਤੇ ਲੋਨ ਹੋ ਜੂ ਬਾਈ?
ਲੋਨ ਕਰਵਾ ਦਿਆਂਗੇ।
ਠੀਕ ਆ ਜੀ, ਤੇ ਹਾਂਜੀ।
ਪੰਜਾਬ ਪੰਜਾਬ ਚ ਲੋਨ ਸਾਰੇ ਕਰਾ ਦਿਆਂਗੇ ਜਿੱਥੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ Talwandi Sabo Tractor Mandi ਤੇ। ਅੱਜ ਤੁਹਾਨੂੰ ਦਿਖਾਉਣਾ ਹੈ ਘੈਂਟ ਘੈਂਟ ਕੰਡੀਸ਼ਨ ਵਾਲੇ ਟਰੈਕਟਰ ਤੇ ਉਹਨਾਂ ਦੇ ਰੇਟ ਵਗੈਰਾ ਦੱਸਾਂਗੇ ਤੇ ਮਾਲਕ ਵੀਰ ਨਾਲ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਜੀ?
ਅੱਛਾ, ਠੀਕ ਠਾਕ ਜੀ, ਵਧੀਆ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆ ਬਾਈ ਆਪਣੇ ਕੋਲੇ?
ਆਪਣੇ ਕੋਲੇ ਜੀ 10-12 ਟਰੈਕਟਰ ਹੁੰਦੇ ਆ ਜੀ।
ਹਰ ਵਕਤ?
ਹਾਂਜੀ।
ਤੇ ਮੰਡੀ ਤੋਂ ਬਿਨਾਂ ਟਰੈਕਟਰ ਘਰੇ ਹੁੰਦੇ ਆ ਬਾਈ?
ਮੰਡੀ ਤੋਂ ਬਿਨਾਂ ਘਰੇ ਹੁੰਦੇ ਆ ਜੀ। ਕੁਛ ਟਰੈਕਟਰ ਇੱਥੇ ਵੀ ਖੜਦੇ ਆ ਜੀ ਤਲਵੰਡੀ ਸਾਬੋ।
ਠੀਕ ਆ ਜੀ।
ਉੱਥੇ ਵੀ ਦਿਖਾ ਦਿੰਦੇ ਆ।
ਠੀਕ ਆ ਜੀ, ਤੇ ਸਟਾਰਟ ਕਰਦੇ ਆ ਬਾਈ ਜੀ ਸਵਰਾਜ 855 ਤੋਂ। ਕਿੰਨੇ ਮਾਡਲ ਆ ਬਾਈ ਇਹ?
12 ਮਾਡਲ ਆ ਜੀ।
4 ਸਟਾਰ ਆ, 12 ਮਾਡਲ ਆ।
ਹਾਂਜੀ, ਪਾਵਰ ਸਟੀਅਰਿੰਗ ਕੀਤਾ ਹੋਇਆ ਜੀ।
ਠੀਕ ਆ ਜੀ, ਪਾਵਰ ਸਟੀਅਰਿੰਗ ਹੋਇਆ ਹੋਇਆ।
ਹਾਂਜੀ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਜੀ 70 ਪੈਸੇ ਟਾਇਰ ਆ ਜੀ ਚਾਰੇ।
70 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ।
ਕੰਡੀਸ਼ਨ ਬਿਲਕੁਲ ਓਕੇ ਆ, ਸਾਫ ਸੁਥਰਾ ਟਰੈਕਟਰ ਆ।
ਤੇ ਕਿੰਨੇ ਮਾਡਲ ਸੀ ਬਾਈ ਇਹ?
12 ਮਾਡਲ ਆ ਜੀ, 12। ਡਬਲ ਪੰਪ ਲਾ ਕੇ ਪਾਵਰ ਕੀਤਾ ਹੋਇਆ।
ਠੀਕ ਹੈ ਜੀ।
ਹਾਂਜੀ।
ਤੇ ਕੀ ਡਿਮਾਂਡ ਰੱਖੀ ਹੈ ਬਾਈ?
ਇਹਦਾ ਜੀ 3,95,000 ਰੁਪਈਆ ਮੰਗਦੇ ਆ, 3,75,000 ਰੁਪਈਆ ਦਾ ਦੇ ਦਾਂਗੇ।
ਠੀਕ ਹੈ ਜੀ, ਤੇ ਨੰਬਰ ਪੰਜਾਬ ਆ ਬਾਈ?
ਨੰਬਰ ਪੰਜਾਬ ਆ ਜੀ, ਚਿੱਪ ਵਾਲੀ ਕਾਪੀ ਆ।
ਚਿੱਪ ਵਾਲੀ ਕਾਪੀ ਹੈ।
ਹਾਂਜੀ।
ਠੀਕ ਹੈ ਜੀ। ਹਾਂਜੀ, ਅੱਗੇ ਆ ਗਿਆ ਬਾਈ ਜੀ ਸੋਨਾਲਿਕਾ DI 60 MM super.
ਹਾਂਜੀ।
ਇਹ ਕਿੰਨੇ ਮਾਡਲ ਆ ਬਾਈ ਇਹ?
2013 ਮਾਡਲ ਆ ਜੀ।
ਹਾਂਜੀ।
ਪੰਜਾਬ ਦਾ ਨੰਬਰ ਆ ਜੀ, ਫਸਟ ਓਨਰ ਆ।
ਠੀਕ ਹੈ ਜੀ।
ਹਾਂਜੀ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਹੋਣਗੇ ਜੀ 80 ਤੋਂ 85 ਪੈਸੇ।
ਸੀਐਟ ਦੇ ਟਾਇਰ ਆ ਬਾਈ ਜੀ, ਬਾਈਕ ਵਾਲੇ।
ਸੀਐਟ ਕੰਪਨੀ ਦੇ ਟਾਇਰ ਆ।
14 9 28 ਦੇ।
ਹਾਂਜੀ ਹਾਂਜੀ।
ਤੇ ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਹਾਂਜੀ, ਇਹਨੇ ਆ ਜੀ 80 85 ਪੈਸੇ ਟਾਇਰ ਆ ਜੀ।
ਸੀਐਟ ਦਾ ਬਾਈ ਚੌਕੜਾ।
ਹਾਂਜੀ।
ਤੇ PB 19 Barnala ਦਾ ਨੰਬਰ ਆ।
ਹਾਂਜੀ, ਫਸਟ ਪਾਰਟੀ ਆ ਜੀ।
ਹਾਂਜੀ।
ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ, 60 mm ਸੁਪਰ, ਤਿੰਨ ਸਿਲੰਡਰ ਜੀ।
ਠੀਕ ਆ ਜੀ, ਸਾਈਡ ਗੇਅਰ ਚ ਆ ਗਿਆ।
ਹਾਂਜੀ।
ਇਹਦੀ ਕੀ ਡਿਮਾਂਡ ਕਰਦੇ ਹੋ ਬਾਈ?
ਇਹ 3,85,000 ਰੁਪਈਆ ਰੇਟ ਆ ਜੀ।
ਹਾਂਜੀ।
3,65,000 ਰੁਪਈਆ ਦਾ ਦੇ ਦਿਆਂਗੇ ਜੀ।
ਠੀਕ ਆ ਬਾਈ ਜੀ।
ਹਾਂ, ਇੰਜਨ ਗੇਅਰ ਦਾ ਬਿਲਕੁਲ ਓਕੇ ਹੈ।
ਪੂਰਾ ਸਹੀ ਆ।
ਹਾਂਜੀ।
ਤੇ ਅੱਗੇ ਆ ਗਿਆ ਸਵਰਾਜ 855 4 ਸਟਾਰ। ਇਹ ਕਿੰਨੇ ਮਾਡਲ ਆ ਬਾਈ?
ਇਹ 14 ਮਾਡਲ ਆ ਜੀ।
ਠੀਕ ਆ ਜੀ, ਤੇ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਜੀ 85 90 ਪੈਸੇ ਟਾਇਰ ਆ ਜੀ।
85 90 ਪੈਸੇ ਟਾਇਰਾਂ ਦੀ ਕੰਡੀਸ਼ਨ।
MRF ਦੇ ਟਾਇਰ ਆ, ਪਿਛਲੇ ਮੂਹਰਲੇ ਗੁੱਡੀਅਰ ਦੇ ਆ ਜੀ।
ਠੀਕ ਆ ਜੀ, ਤੇ ਮਗਰਾਟਾ ਵਗੈਰਾ ਦੀ ਕੰਡੀਸ਼ਨ ਪੂਰੀ ਓਕੇ ਪਈ ਆ।
ਹਾਂਜੀ।
ਤੇ ਡਿਸਟ੍ਰੀਬਿਊਟਰ ਡਬਲ ਆ ਬਾਈ?
ਹਾਂਜੀ, ਕਿਰਲੋਸਕਰ ਇੰਜਨ ਆ ਜੀ।
ਕਿਰਲੋਸਕਰ ਇੰਜਨ ਆ, ਡਬਲ ਡਿਸਟ੍ਰੀਬਿਊਟਰ ਆ।
ਪੰਜਾਬ ਨੰਬਰ ਆ।
ਪੰਜਾਬ ਨੰਬਰ ਆ।
ਤੇ ਕੀ ਡਿਮਾਂਡ ਕਰਦੇ ਆ ਜੀ ਬਾਈ?
ਇਹ 4,88,000 ਰੁਪਈਆ ਰੇਟ ਹੈ ਜੀ।
ਹਾਂਜੀ।
4 ਲੱਖ ਤੇ 75,000 ਰੁਪਈਏ ਦਾ ਦੇ ਦਿਆਂਗੇ।
ਠੀਕ ਆ ਜੀ।
ਹਾਂਜੀ।
ਤੇ ਅੱਗੇ ਬਾਈ?
750 ਜੀ, 20 ਮਾਡਲ।
750, ਇਹ ਕਿੰਨੇ ਮਾਡਲ ਆ ਬਾਈ?
20 ਮਾਡਲ ਆ ਜੀ, 750 ਸੋਨਾਲੀਕਾ, ਪੰਜਾਬ ਨੰਬਰ।
ਹਾਂਜੀ, ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਇਹਦੇ ਨਾਲ ਦੇ ਟਾਇਰ ਆ ਜੀ 80 85 ਪੈਸੇ।
80 85 ਪੈਸੇ ਨਾਲ ਦੇ ਟਾਇਰ ਆ ਤੇ ਪ੍ਰੈਸ਼ਰ ਕਟਾਈ ਆ ਗਿਆ। ਤੁਹਾਨੂੰ ਦਿਖਾਉਣੇ ਆ ਬੈਕ ਸਾਈਡ ਤੋਂ, ਡਬਲ ਡਿਸਟ੍ਰੀਬਿਊਟਰ ਆ, ਰਿਵਰਸ ਪੀਟੀਓ, ਪੰਜਾਬ ਨੰਬਰ ਆ।
ਹਾਂਜੀ।
ਇਹਦੀ ਕੀ ਡਿਮਾਂਡ ਕਰਦੇ ਹੋ ਬਾਈ?
HDMI 5,75,000 ਰੁਪਈਆ ਰੇਟ ਆ ਜੀ।
ਹਾਂਜੀ।
5,60,000 ਰੁਪਈਆ ਦੇ ਦਿਆਂਗੇ।
ਠੀਕ ਆ ਜੀ, 55 ਕੈਟਾਗਰੀ ਦਾ।
ਹਾਂ।
ਅੱਗੇ ਆ ਗਿਆ ਜੀ ਨਿਊ ਹੋਲੈਂਡ 3730 ਸੁਪਰ ਵਾਲਾ।
ਹਾਂ।
ਇਹ ਕਿੰਨੇ ਮਾਡਲ ਆ ਬਾਈ?
ਇਹ 13 ਮਾਡਲ ਆ ਜੀ, ਪਾਵਰ ਸਟੀਅਰਿੰਗ ਆ।
ਹਾਂਜੀ, ਪਾਵਰ ਠੀਕ ਆ ਜੀ।
3 ਸਪੀਡ ਆ ਜੀ। ਡਬਲ ਡਿਸਟ੍ਰੀਬਿਊਟਰ ਆ।
ਡਬਲ ਡਿਸਟ੍ਰੀਬਿਊਟਰ ਆ।
MRF ਦਾ ਚੌਕੜਾ ਦੀਵਾਰ ਦਾ ਹੈਗਾ ਜੀ 90 95 ਪੈਸੇ।
90 95 ਪੈਸੇ MRF ਦਾ ਚੌਕੜਾ।
ਰਿਮ ਰੁਮ ਦਿਖਾ ਬਾਈ।
ਚਿੱਟੇ ਦੁੱਧ ਵਰਗੇ ਰਿਮ ਪਏ ਆ ਬਾਈ।
ਹਾਂਜੀ।
ਇਹ ਡਬਲ ਡਿਸਟ੍ਰੀਬਿਊਟਰ ਆ।
ਹਾਂ ਮਾਰ।
ਇਹ ਨੰਬਰ ਹਰਿਆਣਾ ਨੰਬਰ ਆ, NOC ਮਿਲ ਜੂ ਬਾਈ?
ਹਾਂਜੀ, NOC ਮਿਲ ਜੂ ਜੀ।
ਠੀਕ ਆ ਜੀ।
ਸਰਸੇ ਦਾ ਨੰਬਰ ਆ, ਕੋਈ ਦੂਰ ਦਾ ਨਹੀਂ ਜੀ, ਲੋਕਲ ਨੰਬਰ ਆ।
ਪ੍ਰੈਸ਼ਰ ਕਟਾਈ ਆ।
ਹਾਂਜੀ, 3 ਸਪੀਡ ਟੌਪ ਮਾਡਲ ਟਰੈਕਟਰ ਹੈ।
3 ਸਪੀਡ ਟੌਪ ਮਾਡਲ, ਡਬਲ ਡਿਸਟ੍ਰੀਬਿਊਟਰ ਤੇ MRF ਦਾ ਚੌਕੜਾ ਨਵਾਂ ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਕੰਡੀਸ਼ਨ ਹੈਗੀ ਆ ਬਾਈ ਜੀ 90 ਪੈਸੇ। ਤੇ ਕਿੰਨੇ ਮਾਡਲ ਆ ਬਾਈ ਇਹ?
ਇਹ 13 ਮਾਡਲ ਆ ਜੀ।
ਕੀ ਡਿਮਾਂਡ ਰੱਖੀ ਆ ਬਾਈ ਇਹਦੀ?
4,95,000 ਰੁਪਿਆ ਰੇਟ ਹੈ ਜੀ, 4,75,000 ਦਾ ਦੇ ਦਾਂਗੇ।
ਠੀਕ ਆ ਜੀ।
ਬਾਕੀ ਮੌਕੇ ਤੇ ਮਾਨ ਸਨਮਾਨ ਹੋਰ ਹੋ ਜੂਗਾ ਜੀ।
ਠੀਕ ਆ ਜੀ। ਅੱਗੇ ਬਾਈ ਜੀ?
ਅੱਗੇ 730 ਜੀ।
ਅੱਗੇ ਆ ਗਿਆ ਸੋਨਾਲੀਕਾ DI 730।
Bathinda number ਜੀ।
ਬਠਿੰਡਾ ਨੰਬਰ ਆ।
First party.
HDM ਵਾਲਾ ਆ ਗਿਆ।
ਹਾਂਜੀ।
ਫਸਟ ਪਾਰਟੀ ਦੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਇਹਦੇ ਨਾਲ ਦੇ ਟਾਇਰ ਪਏ ਜੀ 90 ਪੈਸੇ।
ਸੀਏਟ ਦੇ ਟਾਇਰ ਆ ਬਾਈ ਜੀ।
ਹਾਂਜੀ।
90 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ।
ਹਾਂਜੀ, ਤੇਲ ਬ੍ਰੇਕਾਂ ਜੀ।
ਤੇਲ ਬ੍ਰੇਕਾਂ ਤੇ ਬਠਿੰਡੇ ਦਾ ਨੰਬਰ ਆ ਗਿਆ ਦੋਸਤੋ ਇਹ।
571 ਘੰਟੇ ਚੱਲਿਆ ਜੀ।
571 ਘੰਟੇ ਓਰੀਜਨਲ ਚੱਲਿਆ, ਦੇਖ ਸਕਦੇ ਹੋ ਤੁਸੀਂ। ਰੰਗ ਰੁੰਗ ਦਾ ਐ ਰਿਮ ਐ ਪਿਆ ਪੂਰੇ ਚਮਕਦੇ।
ਹਾਂਜੀ।
ਤੇ ਰੰਗ ਦਾ ਐ ਪੂਰਾ ਸ਼ਾਨਦਾਰ ਪਿਆ ਟਰੈਕਟਰ, ਦੇਖ ਸਕਦੇ ਹੋ ਤੁਸੀਂ। ਤੇ ਕੀ ਡਿਮਾਂਡ ਰੱਖੀ ਹੈ ਬਾਈ?
ਡਿਮਾਂਡ ਜੀ 3.5 ਲੱਖ ਦਾ ਦੇ ਦਿਆਂਗੇ ਜੀ ਇਹ।
ਠੀਕ ਹੈ ਜੀ, 3.5 ਲੱਖ ਦਾ ਹੋ ਜੂ, 3,65,000 ਡਿਮਾਂਡ ਆ।
ਹਾਂਜੀ।
ਇਹ ਨੰਬਰ ਹੈਗਾ ਬਠਿੰਡੇ ਦਾ। ਕਿੰਨੇ ਘੰਟੇ ਚੱਲਿਆ ਸੀ ਬਾਈ?
571 ਘੰਟੇ ਚੱਲੇ ਜੀ।
571 ਘੰਟੇ ਚੱਲਿਆ। ਅੱਗੇ ਹੈਗਾ ਜੀ ਸਵਰਾਜ 855।
ਹਾਂਜੀ।
5 ਸਟਾਰ। ਇਹ ਕਿੰਨੇ ਮਾਡਲ ਆ ਬਾਈ?
22 ਮਾਡਲ ਆ ਜੀ, 3 ਸਪੀਡ ਆ।
22 ਮਾਡਲ, 3 ਸਪੀਡ।
ਹਾਂਜੀ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰਾਂ ਦੀ ਨਾਲ ਦੇ ਟਾਇਰ ਹੀ ਆ ਜੀ।
95 ਪੈਸੇ।
95 97 ਪੈਸੇ ਮੰਨੋ ਜੀ।
ਠੀਕ ਆ ਜੀ।
ਬਿਲਕੁਲ 700 ਤੇ 36 ਘੰਟੇ ਚੱਲਿਆ ਜੀ।
736 ਘੰਟੇ ਚੱਲਿਆ, ਓਰੀਜਨਲ ਕੰਪਨੀ।
ਓਰੀਜਨਲ ਚੱਲਿਆ ਜੀ, ਰਿਕਾਰਡ ਚੈੱਕ ਕਰ ਸਕਦੇ ਹੋ ਕੰਪਨੀ।
ਤੇ ਇਹ ਵੀ ਆ ਗਿਆ ਬਠਿੰਡਾ ਨੰਬਰ ਆ।
ਬਠਿੰਡਾ ਨੰਬਰ ਆ ਜੀ।
ਤੇ ਇਹਦੀ ਕੀ ਡਿਮਾਂਡ ਕਰਦੇ ਹੋ ਬਾਈ?
ਇਹਦਾ 7,90,000 ਰੁਪਈਆ ਰੇਟ ਆ ਜੀ, 7,70,000 ਰੁਪਈਆ ਦੇ ਦਿਆਂਗੇ।
ਠੀਕ ਆ ਜੀ। ਤੇ ਹੁਣ ਟਰੈਕਟਰ ਕੰਡੀਸ਼ਨ ਦਿਖਾਉਣਾ ਬਾਈ ਜੀ ਤੁਹਾਨੂੰ, ਸਾਈਡ ਗੇਅਰ ਚ ਆ ਗਿਆ, top model, 3 speed, double distributor, Bathinda number ਦੇਖ ਸਕਦੇ ਹੋ ਤੁਸੀਂ। ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ, ਡਬਲ ਡਿਸਟ੍ਰੀਬਿਊਟਰ ਆ ਤੇ ਸਾਰਾ ਕੁਝ ਤੁਹਾਨੂੰ ਨਾਲ ਮਿਲੂ, ਡੰਡਾ ਫੱਟੀ।
ਛਤਰੀ ਫਾਈਬਰ ਹੁੱਡ ਨਾਲ ਆ ਜੀ।
ਇਹ ਫਾਈਬਰ ਵਾਲੀ ਹੁੱਡ ਲੱਗੀ ਹੋਈ ਆ ਬਾਈ ਜੀ। ਤੇ ਡਿਮਾਂਡ ਕਰਦਾ 7,90,000 ਤੇ ਕਿੰਨੇ ਕੁ ਦਾ ਹੋ ਜੂ ਬਾਈ ਇਹ?
7,70,000 ਰੁਪਏ ਦਾ ਹੋ ਜੂ ਜੀ, ਮੌਕੇ ਤੇ ਮਾਨ ਸਨਮਾਨ ਹੋਰ ਵੀ ਕਰਦੇ ਹਾਂ।
ਠੀਕ ਆ ਜੀ। ਅੱਗੇ ਜੀ?
52 4 ਜੀ।
ਅੱਗੇ ਆ ਗਿਆ ਜੀ ਜੌਂਡੀਅਰ 5204। ਇਹ ਕਿੰਨੇ ਮਾਡਲ ਆ ਬਾਈ?
12 ਜੀ।
12 ਮਾਡਲ ਆ, ਬਠਿੰਡਾ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ।
ਹਾਂਜੀ।
ਤੇ ਟਾਇਰਾਂ ਦੀ ਕੰਡੀਸ਼ਨ ਤੁਹਾਨੂੰ ਦਿਖਾਉਣਾ, ਚੌਕੜਾ ਬਿਲਕੁਲ ਨਵਾਂ ਬਾਈ ਜੀ।
ਹਾਂਜੀ, ਇਹ ਮੋਨੋਟਲ ਦੇ ਟਾਇਰ ਆ ਜੀ, ਮੋਨੋਟਲ ਕਰਤਾਰ ਦੇ ਜੀ।
ਕਰਤਾਰ ਵਾਲਿਆਂ ਦੇ।
ਹਾਂਜੀ, ਇਹਦੀ ਜ਼ਿਆਦਾ ਮਸ਼ਹੂਰੀ ਆਉਂਦੀ ਹੈ ਜੀ ਹੁਣ।
ਠੀਕ ਆ ਬਾਈ ਜੀ।
ਹਾਂ।
ਕਾਲੇ ਢਿੱਡ ਚ ਆ ਗਿਆ।
ਹਾਂਜੀ, 5 ਸਾਲਾਂ ਦੀ ਟਾਇਰਾਂ ਦੀ ਗਾਰੰਟੀ ਆ, ਬਿੱਲ ਨਾਲ ਆ।
ਬਿੱਲ ਮਿਲ ਜਾਣਗੇ ਬਾਈ?
ਹਾਂ, ਬਿੱਲ ਨਾਲ ਆ ਜੀ ਟਾਇਰਾਂ ਦਾ।
ਠੀਕ ਆ ਜੀ, ਟਾਇਰਾਂ ਦੇ ਬਿੱਲ ਵੀ ਤੁਹਾਨੂੰ ਮਿਲ ਜਾਣਗੇ।
16 ਪਲਾਈ ਆ।
ਤੇ 14 9 28 ਦੇ 16 ਪਲਾਈ ਟਾਇਰ ਆ।
ਹਾਂਜੀ।
5 ਸਾਲਾਂ ਦੇ ਟਾਇਰਾਂ ਦੀ ਗਾਰੰਟੀ ਆ।
ਹਾਂਜੀ।
ਤੇ ਕਾਲੇ ਢਿੱਡ ਚ ਆ ਗਿਆ। ਇਹਦੀ ਕੀ ਡਿਮਾਂਡ ਕਰਦੇ ਹੋ ਬਾਈ?
ਇਹਦਾ 4.35 ਰੇਟ ਆ ਜੀ, 4,10,000 ਰੁਪਏ ਦੇ ਦਿਆਂਗੇ।
ਠੀਕ ਆ ਜੀ, ਬਠਿੰਡਾ ਨੰਬਰ ਆ।
ਹਾਂਜੀ।
ਅੱਗੇ ਜੀ?
ਅੱਗੇ 855 21 ਮਾਡਲ ਆ ਗਿਆ ਜੀ।
ਅੱਗੇ 5 ਸਟਾਰ 855 21 ਮਾਡਲ ਆ, ਬਠਿੰਡਾ ਨੰਬਰ ਆ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਇਹਦੇ ਨਾਲ ਦੇ ਟਾਇਰ 90 ਪੈਸੇ ਆ ਜੀ, 1000 ਘੰਟਾ ਚੱਲਿਆ।
ਕੰਡੀਸ਼ਨ ਆ, 1000 ਘੰਟੇ ਚੱਲਿਆ ਹੋਇਆ ਬਾਈ ਇਹ। 3 ਸਪੀਡ?
ਨਹੀਂ, 2 ਸਪੀਡ ਹੈ।
2 ਸਪੀਡ।
ਹਾਂਜੀ।
ਕਿੰਨੇ ਮਾਡਲ ਸੀ ਇਹ?
21।
21 ਮਾਡਲ ਆ। ਕਿੰਨੇ ਘੰਟੇ ਚੱਲਿਆ ਜੀ ਬਾਈ ਇਹ?
1000 ਘੰਟਾ ਚੱਲਿਆ ਜੀ।
ਠੀਕ ਹੈ ਜੀ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਹੈਗੀ ਹੈ ਜੀ 6,85,000, 21 ਮਾਡਲ ਆ।
ਠੀਕ ਹੈ ਜੀ। ਹਾਂਜੀ ਬਾਈ ਜੀ, ਪਿੰਡ ਕਿਹੜਾ ਜੀ ਆਪਣਾ?
ਚੱਕ ਰੋਲਦੂ ਸਿੰਘ ਵਾਲਾ ਬਾਈ ਜੀ।
ਤੇ ਫੋਨ ਨੰਬਰ ਬਾਈ?
99887 45430।
ਜੇ ਕਿਸੇ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ?
ਕੱਟ ਲਾਂਗੇ ਬਾਈ ਜੀ।
ਠੀਕ ਹੈ ਜੀ। ਤੇ ਲੋਨ ਹੋ ਜੂ ਬਾਈ?
ਲੋਨ ਕਰਵਾ ਦਿਆਂਗੇ।
ਠੀਕ ਹੈ ਜੀ। ਤੇ ਫੋਨ, ਹਾਂਜੀ।
ਪੰਜਾਬ ਚ ਲੋਨ ਸਾਰੇ ਕਰਾ ਦਿਆਂਗੇ ਜਿੱਥੇ ਮਰਜ਼ੀ ਹੋਵੇ।
ਠੀਕ ਹੈ ਜੀ।
ਹਾਂਜੀ।
ਤੇ ਨੰਬਰ ਇੱਕ ਵਾਰੀ ਹੋਰ ਬੋਲ ਦਿਓ ਜੀ।
99887।
ਹਾਂਜੀ।
45430।
ਠੀਕ ਹੈ ਜੀ।
ਹਾਂਜੀ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ? ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ।